ਫਗਵਾੜਾ ਜਲੰਧਰ ਰੋਡ ਤੇ ਬਣੇ ਇਸਟ ਵੁਡਵਿਕੇ ਬੀਤੀ ਰਾਤ ਕਾਰ ਪਾਰਕਿੰਗ ਨੂੰ ਲੈ ਕੇ ਦੋ ਟੀਰਾ ਵਿੱਚ ਲੜਾਈ ਝਗੜਾ ਤੇ ਹੱਥੋ ਪਾਈ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਝਗੜੇ ਵਿੱਚ ਜ਼ਖਮੀ ਹੋਈਆਂ ਦੋਨੋਂ ਟੀਰਾ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਸਿਵਲ ਹਸਪਤਾਲ ਵਿੱਚ ਚਿਹਰੇ ਇਲਾਜ ਦੋਨੋਂ ਟੀਰਾ ਨੇ ਇੱਕ ਦੂਸਰੇ ਉੱਪਰ ਗੰਭੀਰ aarop ਲਗਾਏ ਹਨ ਸਿਵਲ ਹਸਪਤਾਲ ਵਿਖੇ ਜਾਣਕਾਰੀ ਦਿੰਦਿਆਂ ਪਹਿਲੀ ਟੀਰ ਮਨਜੀਤ ਕੌਰ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਅਮਰੀਕਾ ਜਾ ਰਹੇ ਸਨ ਤਾਂ ਉਹ ਰਸਤੇ ਵਿੱਚ ਇੰਸਟਬੁੱਡ ਵੀ ਖੇਰੂ ਕੇ ਤਾਂ ਕਾਰ ਪਾਰਕਿੰਗ ਨੂੰ ਲੈ ਕੇ ਉੱਥੇ ਹੋਰ ਕਾਰ ਵਿੱਚ ਆਏ ਲੋਕਾਂ ਨੇ ਗੱਡੀ ਪਾਰਕਿੰਗ ਵਿੱਚ ਲਗਾਉਣ ਨੂੰ ਲੈ ਕੇ ਉਹਨਾਂ ਨਾਲ ਗਾਲੀ ਗਲੋਛ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਿਸ ਵਿੱਚ ਉਹ ਜ਼ਖਮੀ ਹੋ ਗਏ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਹ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਇਸੇ ਤਰ੍ਹਾਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੂਸਰੇ ਤਿਰ ਸ਼ਰਨਪ੍ਰੀਤ ਕੌਰ ਨੇ ਕਿਹਾ ਕਿ ਉਹ ਆਪਣੇ ਪਰਿਵਾਰ ਸਮੇਤ ਇੰਸਟਬੁੱਡ ਆਇਸਤਾਨ ਦਾ ਉਸ ਉਧਰ ਆੜਕਾਰ ਪਾਰਕਿੰਗ ਨੂੰ ਲੈ ਕੇ ਉਹਨਾਂ ਨਾਲ ਉੱਥੇ ਪਹਿਲਾ ਹੀ ਖੜੇ ਇੱਕ ਵਿਅਕਤੀ ਵੱਲੋਂ ਗੱਡੀ ਖੜੀ ਕਰਨ ਨੂੰ ਲੈ ਕੇ ਵਿਵਾਦ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਸ ਤੋਂ ਬਾਅਦ ਉਹ ਉਹਨਾਂ ਨਾਲ ਹੱਥੋਂ ਪਾਈ ਕਰਨ ਲੱਗੇ ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਸਾਰੇ ਮਾਮਲੇ ਸੰਬੰਧੀ ਜਾਂਚ ਕਰਦਿਆਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਆਪਣਾ ਕੀ ਮਾਮਲਾ ਕੀ ਮੈਡਮ ਤੁਹਾਡੇ ਲੜਾਈ ਝਗੜਾ ਹੋਇਆ ਇੱਥੇ ਅਸੀਂ ਅੰਮ੍ਰਿਤਸਰ ਜਾ ਰਹੇ ਸੀ ਕਿ ਅਸੀਂ ਜਸਤਨਾ ਪਾਰਕਿੰਗ ਲਈ ਵੇਟ ਕਰ ਰਹੇ ਸੀ ਸਿਕਿਉਰਿਟੀ ਗਾਰਡ ਖੜਾ ਸੀਗਾ ਇੱਥੇ ਸਕਿਉਰਟੀ ਕਰਨੇ ਕਿ 2 ਮਿੰਟ ਵੇਟ ਕਰੋ ਅੱਗੇ ਨਿਕਲਦੀ ਪਈ ਆ। ਇਦੋਂ ਮੈਡਮ ਆਈ ਮੈਡਮ ਕਹਿੰਦੀ ਉਹ ਨਾ ਸਕਿਉਰਟੀ ਗਾਰਡ ਨਾਲ ਫਲਰਟ ਕਰਨ ਲੱਗ ਗਈ ਕਿ ਕਿ ਮੈਂ ਇੱਥੇ ਗੱਡੀ ਖੜਾ। ਉਹ ਕਹਿੰਦਾ ਕਿ ਮੈਮ ਇੱਥੇ ਨਾ ਉਹ ਪਹਿਲੇ অলਰੈਡੀ ਵੇਟ ਕਰਦੇ। ਹੂੰ ਇਹਨੇ ਨੂੰ ਕੀ ਹੋਇਆ ਕਿ ਮਤਲਬ ਉਹ ਨਾ ਉਹ ਸਕਿਉਰਟੀ ਗਾਰਡ ਵਾਲਾ ਜਿਹੜਾ ਫਲਰਟ ਕਰਨ ਲੱਗ ਗਿਆ ਨਾ ਥੋੜਾ ਬਾਈਕ ਤੇ। ਤੈਨੂੰ ਕਹਿੰਦੀ ਮੈਂ ਹੀ ਲਾਉਣੀ ਉਹਨਾਂ ਧੱਕਾ ਕਰਨ ਲੱਗ ਗਈ। ਤੇ ਗੱਡੀ ਅੱਗੇ ਅੱਗੇ ਕਰਦੇ ਗਿਆ ਤਾਂ ਇਹ ਉੱਥੋਂ ਮੇਰੇ ਹਸਬੰਦ ਨਿਕਲੇ ਕਹਿੰਦੇ ਕਿ ਮੈਮ ਅਸੀਂ ਵੇਟ ਕਰਦੇ ਵੇਟ ਕਰਦੇ। ਇਹਨੇ ਚ ਪਤਾ ਨਹੀਂ ਇਹਨਾਂ ਦੇ ਹਸਬ ਫਾਨੂੰ ਨਹੀਂ ਪਤਾ ਉਹਨੇ ਗੱਡੀ ਚੁਰਾਤੀ ਹੋਈ ਹੈ ਹਸਮਣੇ ਤੁਹਾਡੇ ਉੱਤੇ ਮੇਰੇ ਹਸਮਣੇ ਜਿਹੜੇ ਬਾਹਰ ਖੜੇ ਸੀ ਅੱਛਾ ਜੀ ਉਸ ਤੋਂ ਬਾਅਦ ਮੈਂ ਗੱਡੀ ਤੋਂ ਬਾਹਰ ਨਿਕਲ ਕੇ ਮੈਂ ਕਿਹਾ ਮੈਮ ਥੋੜੀ ਜੀ ਨਾ ਥੋੜੀ ਸੈਂਸ ਕਰੋ ਪੜੇ ਲਿਖੇ ਹੋ ਥੋੜਾ ਐਜੂਕੇਟਿਡ ਹੋ ਤੇ ਮੈਂ ਕਿਹਾ ਇਦਾਂ ਨਹੀਂ ਕਰਾਂ ਨਹੀਂ ਮੈਂ ਕਿਹਾ ਲੈ ਕੇ ਕਿਤੇ ਪਾਰਕਿੰਗ ਕਰ ਗਿਆ ਸਾਰਾ ਕੁਝ ਕਰਦੇ ਪਏ ਹਾਂ ਠੀਕ ਹੈ ਇੰਨੇ ਚ ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਗੰਦੀਆ ਗਾਲਾਂ ਕੱਢਣ ਲੱਗ ਪਏ ਮਾਪਿਆਂ ਨੂੰ ਮੈਂ ਕਿਹਾ ਤੁਹਾਡੀ ਲੈਂਗੁਏਜ ਦਾ ਯੂਜ਼ ਕਰਨ ਵਾਲੀ ਇਹਨਾਂ ਦੋਨਾਂ ਨੇ ਇੱਕ ਨੇ ਮੇਰੇ ਤੇ ਥੱਪੜ ਮਾਰਿਆ ਬਾਅਦ ਵਿੱਚ ਹਾਦਸਾ ਲਾਕੀ ਹੋਈ ਤਾਂ ਇਹਨਾਂ ਹੋ ਜੀ ਫਿਰ ਮੇਰੇ ਹਸਬੰਦ ਨੇ ਚਾਇਆ ਤਾਂ ਉਹਨਾਂ ਦੀ ਵੀ ਕੇਨ ਕੌੜੀ ਹੋ ਗਈ ਆ ਜੀ ਵੀ ਜਿੰਨੇ ਤੁਹਾਡੇ ਚ ਬੇੜਮਾਰੀ ਕੋਣ ਲੈਡੀ ਸਕੇ ਹੋਗਾ ਉਹਨਾਂ ਲੇਡੀਸ ਆ ਇਹਦੇ ਮਨੇ ਮੇਰੇ ਵਾਲ ਸੁਤੇ ਬਹੁਤ ਜ਼ਿਆਦਾ ਲੜਾਈ ਹੋਈ ਤਾਂ ਉਸ ਤੋਂ ਬਾਅਦ ਮਨੇ ਰੋਡ ਲੱਤੀ ਆ ਸਿਕਿਉਰਿਟੀ ਗਾਰਡ ਵਾਲੇ ਦੇ ਚਾਏ ਆ ਤਾਂ ਫਿਰ ਉਹਨਾਂ ਨੇ ਇਹਨਾਂ ਦੇ ਹੱਥੋਂ ਰੋਡ ਖੜੀ ਆ ਤਾਂ ਦੇਖੋ ਇਹਨਾਂ ਨੇ ਮੇਰੇ ਕਿੰਨਾ ਹੈ ਬਿਲਕੁਲ ਬਹੁਤ ਜ਼ਿਆਦਾ ਚੀਕਤਾ ਮਾਰੀਆਂ ਹੋਈਆਂ ਕਿੰਨੇ ਆਣੇ ਕੁੱਟਮਾਰ ਕੀਤੀ ਤੁਹਾਡੀ ਚਾਰ ਪੰਜ ਜਾਣੇ ਆਏ ਉਹ ਜਾਣਦੇ ਕੋਣ ਆ ਬੰਦੇ ਇਹ ਨਹੀਂ ਪਤਾ ਨਹੀਂ ਕੋਣ ਤੇ ਪੁਲਿਸ ਨੂੰ ਕੰਪਲੀਟ ਕੀਤੀ ਸੀ ਮੋਕੇ ਤੇ ਨਹੀਂ ਕੀਤੀ ਆ 15 20 ਮਿੰਟ ਬਾਅਦ ਪੁਲਿਸ ਆਈ ਜੀ ਦੀ ਮੰਗ ਕਰਦੇ ਨੇ ਪ੍ਰਜਾਣ ਤੋਂ ਮੈਨੂੰ ਮੈਨੂੰ ਇਨਸਾਫ ਚਾਹੀਦਾ ਹੈ ਇਹ ਪਤਾ ਨਹੀਂ ਰੋਜ਼ ਦਿੱਲੀ ਕਿੰਨਿਆਂ ਨਾਲ ਇਦਾਂ ਕਰਦੀਆਂ ਹੋਣੀਆਂ ਇਹਨਾਂ ਦਾ ਤਾਂ ਮੈਨੂੰ ਲੱਗਦਾ ਦਿੱਲੀ ਕੰਮਾ ਮੈਨੂੰ ਧਮਕੀ ਦੇ ਰਹੀ ਹੈ ਸਾਡਾ ਤਾਂ ਰੋਜ਼ ਹੀ ਕੰਮ ਹੈ ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਆ ਇੱਥੇ ਕਾਹ ਦੇ ਲੋਰ ਕਾਹ ਦੇ ਲੋਰ ਸ਼੍ਰੀਪੀਤਾ ਹੈ ਸ਼੍ਰੀਪੀਤਾ ਹੈ ਇਹਨੂੰ ਕਹਿੰਦੇ ਆ ਇਹ ਬਦਮਾਸ਼ੀ ਹੈ ਮੇਰਾ ਨਾਮ ਸ਼ਰਨਪ੍ਰੀਤ ਕੌਰ ਆ ਹਾਂਜੀ ਸਿਵਲ ਹਸਪੀਟਲ ਚਾਏ ਕਿ ਮਾਮਲਾ ਕੀ ਸਾਰਾ ਇਹ ਸਰ ਅਸੀਂ ਇਸ ਟੂ ਬੁੱਡਲੇ ਗਏ ਸੀ ਅਸੀਂ ਗੱਡੀ پارک ਕਰਨ ਲੱਗੇ ਸੀਗੇ ਤੇ ਉਹ ਤਿੰਨ ਜਾਣੇ ਸੀਗੇ ਦੋ ਜੈਂਟ ਸੀਗੇ ਇੱਕ ਉਹਨਾਂ ਨਾਲ ਲੇਡੀ ਸੀਗੀ ਤੇ ਉਹ ਨਹੀਂ ਵੀ ਸਾਡੇ ਮੁਰਿਆ ਗਿਆ ਉਹ ਜੈਂਟਸ ਜਿਹੜੇ ਸਰਦਾਰ ਸੀਗੇ ਉਹ ਸਾਡੀ ਗੱਡੀ ਦੇ ਨਾਲ ਪੈਰ ਲਾਤਾ ਮੁਰਿਆਣ ਕੇ ਰੋਗ ਗਏ ਕਹਿੰਦੇ ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ ਮੈਂ ਕਿਹਾ ਤੁਸੀਂ ਏਦਾਂ ਗੱਡੀ ਦੇ ਬਾਹਰ ਕਾ ਤੌਰ ਤੁਸੀਂ ਉੱਧਾ ਕਹਦੋ ਪਾਰਕਿੰਗ ਤੁਸੀਂ ਕਰਨੀ ਜਾ ਮੈਂ ਕਿਹਾ ਮੈਂ ਤਾਂ ਆਡੀ ਗੱਡੀ ਦੇ ਬਾਹਰ ਆਈ ਆ ਫਿਰ ਮੈਂ ਗੱਡੀ ਚੋਂ ਬਾਹਰ ਨਿਕਲੀ ਜਦੋਂ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ ਮੈਂ ਕਿਹਾ ਤੁਸੀਂ ਏਦਾਂ ਕਿਤੇ ਸਾਰੇ ਮਾਰ ਦੋ ਉਸ ਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ ਮੇਰੇ ਆ ਚੀਜ਼ ਤੇ ਮੁੱਕਾ ਮਰਿਆ ਮੇਰੇ ਇੱਥੇ ਸਾਰੇ ਮੇਰੇ ਬਟਨ ਤੋੜਤੇ ਮੇਰੇ ਆ ਚੀਜ਼ ਤੇ ਬੱਤਨ ਨਹੀਂ ਕੀ ਚੀਜ਼ ਮਾਰੀ ਆ ਮੇਰੇ ਤੁਸੀਂ ਜਾਣਦੇ ਮੈਨੂੰ ਕੋਈ ਮੈਡਮ ਇੱਧਰ ਦੇਖੋ ਮੈਨੂੰ ਜਾਣਦੇ ਕੋਣ ਸੀਗੇ ਮੈਂ ਬੰਦੇ ਨਹੀਂ ਜਾਣਦੇ ਅਸੀਂ ਉਹਨਾਂ ਦੇ ਕਿੰਨੇ ਵਿਅਕਤੀ ਸੀਗੇ ਉਹ ਉਹ ਦੋ ਮੁੰਡੇ ਬੰਦੇ ਸੀ ਇੱਕ ਸਰਦਾਰ ਸੀ ਇੱਕ ਮੋਨਾ ਸੀ ਐਕ ਉਹਨਾਂ ਦੇ ਨਾਲ ਲੇਡੀ ਸੀਗੀ ਉਹਨਾਂ ਦੇ ਲੇਡੀ ਦਾ ਇੱਕ ਰੋਪ ਆ ਗਈ ਕਿ ਸਾਡੀ ਚੈਨ ਵਗੈਰਾ ਵੀ ਖੋਈ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਆ ਸਰ ਉਹਨਾਂ ਨੇ ਉੱਥੇ ਇਹ ਰੋਲਾ ਪਾਇਆ ਪਰ ਸਰ ਚੈਨ ਉਹਨਾਂ ਦੇ ਕੋਲ ਦੋ ਉਹਨਾਂ ਦੇ ਕੋਲ ਹੀ ਸੀਗੀਆਂ ਉਸ ਟਾਈਮ ਸਾਰੇ ਉੱਥੇ ਜਿਹੜੇ ਗਾਰਡਸ ਵੀ ਦੇਖੀਆਂ ਉਹ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ ਉਹਨਾਂ ਫੜੀਆਂ ਉਹਨਾਂ ਸਾਨੂੰ ਦਿਖਾਈਆਂ ਵੀ ਕਹਿੰਦੇ ਉਹਨਾਂ ਦੀਆਂ ਦੋ ਚੈਨਾ ਮੈਂ ਕਹਿੰਦਾ ਸਾਡੀ ਵੀ ਇੱਕ ਚੈਨਾ ਉਹਨਾਂ ਨੇ ਕਿਹਾ ਕਿ ਦੋ ਚੈਨਾ ਆਇਆ ਮੈਂ ਕਹਿੰਦਾ ਸਰ ਸਾਡੀ ਇੱਕ ਚੈਨ ਆ ਤੇ ਮੜ ਕੇ ਉਹਨੇ ਲੋਕਟ ਦਾ ਇਸ ਬਣਾ ਲਿਆ ਮੜ ਕੇ ਕਹਿੰਦੇ ਸਾਡੇ ਕੋਲ ਚੈਨਾ ਹੈਗੀਆਂ ਸਾਡਾ ਲੋਕਟ ਨਹੀਂ ਲੱਭਦਾ ਅਸੀਂ ਕਿਹਾ ਸੱਸੀ ਕਿਹੜਾ ਦੇਖਦੇ ਲੋਕਟ ਸਾਡੀ ਉੱਥੇ ਤਲਾਸ਼ੀ ਕਰੋ ਮੜ ਕੇ ਪੁਲਿਸ ਵਾਲੇ ਸਰ ਕਹਿੰਦੇ ਹਨ ਕਿ ਇਸ ਮੇਰੇ ਬ੍ਰਦਰ ਨੂੰ ਕਿਧਰ ਡਰਿੰਕ ਕੀਤੀ ਆ ਅਸੀਂ ਕਿਹਾ ਤੁਸੀਂ ਨਾ ਉਹਨਾਂ ਦਾ ਉਹ ਕਰਾਓ ਟੈਸਟ ਕਰਾਓ ਮੇਰੇ ਭਰਾ ਵੀ ਨਾਲ ਹੀ ਆ ਅਸੀਂ ਉਹਦਾ ਟੈਸਟ ਵੀ ਕਰਾਉਣਾ ਹੈ ਕਿ ਉਹਨੇ ਡਰਿੰਕ ਨਹੀਂ ਕੀਤੀ ਹੈਗੀ ਅਸੀਂ ਗੱਡੀ ਦਾ ਵੀ ਸਾਰਾ ਨੰਬਰ ਮੈਂ ਮੇਰੇ ਇੱਥੇ ਬੈਕ ਤੇ ਬਹੁਤ ਜ਼ਿਆਦਾ ਮਾਰਿਆ ਪਿਆ ਆ ਕਿਹੜੀ ਚੀਜ਼ ਨਾ ਤੁਹਾਡੇ ਨੂੰ ਉੱਪਰ ਹਮਲਾ ਕੀਤਾ ਉਹਨਾਂ ਦੇ ਕੋਲ ਨਾ ਹੀ ਦਾ ਲੋਹੇ ਦਾ ਸੀਗਾ ਕੁਝ ਚਾਰ ਜੇ ਦੱਬਣੇ ਸੀਗੇ ਸ਼ਾਇਦ ਪੰਜ ਟਾਈਪ ਇੱਥੇ ਮੇਰੇ ਮਾਰਿਆ ਤੇ ਆ ਚੀਜ਼ ਤੇ ਆ ਔਰ ਇਤਨੀ ਮਿੰਟ ਇੱਕ ਲੋਹੇ ਦੀ ਮੈਡਮ ਰੋਡ ਵੀ ਸੀਗੀ ਉਹਨੂੰ ਰੋਡ ਵਗੈਰਾ ਹੈਗੀ ਨਹੀਂ ਮੈਡਮ ਲੋਹੇ ਦੀ ਤੁਹਾਡੇ ਕੋਲ ਸੀ ਸਾਡੇ ਕੋਲ ਪਤਾ ਨਹੀਂ ਉੱਥੇ ਨਾ ਕਿੰਨੇ ਜਣੇ ਇਕੱਠੇ ਹੋਏ ਸੀਗੇ ਬਹੁਤ ਜਨ ਰਸ਼ ਪੈ ਗਿਆ ਸਾਨੂੰ ਉਸ ਬੰਦੇ ਨੇ ਤਾਂ ਮੇਰੇ ਨਾ ਬਾਲ ਤੱਕ ਪੜ ਕੇ ਤਾਂ ਥੱਲੇ ਤੱਕ ਮੈਨੂੰ ਲਿਆ ਸੀ ਮੈਨੂੰ ਨਾ ਸਿਕਿਉਰਿਟੀ ਗਾਰਡਾਂ ਨੇ ਆਣ ਕੇ ਮੱਸੇ ਉਹਦੇ ਤੋਂ ਮੈਡਮ ਇਹ ਹੋਇਆ ਕਿੱਥੇ ਆ ਇਹ ਮੰਗੇ ਇਹ ਹੋਇਆ ਪਿਉ ਪਿਉ ਮਾਂ ਜਿੱਥੇ ਨਾ ਲਿਖਿਆ ਉਹਦੇ ਥੋੜਾ ਜਿਹਾ ਗੇ ਇਧਰਲੀ ਸਾਈਡ ਜਿੱਦਾਂ ਕਿੰਨੇ ਵਜੇ ਹੋਇਆ ਇਹ ਮੈਡਮ ਮਤਲਬ 8:30 9 9:00 ਵਜੇ ਦਾ 9:00 ਵਜੇ ਦੀ ਗੱਲ ਆ ਉਹ ਪੁਲਿਸ ਕੰਪਲੀਟ ਕੀਤੀ ਮੌਕੇ ਤੇ ਹਾਂਜੀ ਮੈਂ ਮੌਕੇ ਤੇ 112 ਨੰਬਰ ਤੇ ਫੋਨ ਲਾਇਆ ਸੀਗਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਪੁਲਿਸ ਵੀ ਉੱਥੇ ਆਈ ਸੀਗੀ ਉਹ ਸਾਰੀ ਲਿਖ ਕੇ ਵੀ ਗਈ ਕਾਰਵਾਈ ਤੇ ਮੈਡਮ ਸ਼ੁਭਨਾਮ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆ ਮੇਰਾ ਨਾਮ ਸ਼ਰਨਪ੍ਰੀਤ ਕੌਰਿਆ ਤੇ ਮੈਂ ਰਹਿਣ ਵਾਲੀ ਹਾਂ ਉਧਾ ਈਸ਼ਰਵਾਲ ਦੀ ਉਧਾ ਮੇਰਾ ਪਿੰਡ ਮਾਦੋਪੁਰਿਆ ਦੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ ਸਰ ਮੇਰੇ ਕੱਪੜੇ ਪਾੜੇ ਉਸ ਬੰਦੇ ਨੇ ਮੇਰੇ ਇੱਥੇ ਤੱਕ ਗਿਆ ਮੈਂ ਸਾਰੇ ਮੇਰੇ ਇੱਥੇ ਪੰਜ ਪਾਤਾ ਨਹੀਂ ਕੀ ਮਾਰੇ ਮੇਰੇ ਬਲੱਡ ਨਿਕਲ ਰਿਹਾ ਹੈ ਨਾ ਸਰ ਯੋਥੇ ਮੈਡਮ ਕੋਈ ਸੀਸੀਡੀ ਕੈਮਰੇ ਵਗੈਰਾ ਚੱਲੇ ਲੱਗਦੇ ਮੈਨੂੰ ਪਤਾ ਨਹੀਂ ਹੋਉਂਦਾ ਉਹਨਾਂ ਨੂੰ ਪਤਾ ਆਊਗਾ ਉੱਥੇ ਮੈਂ ਕੁਛ ਨਹੀਂ ਕਿਹਾ ਉਹਨੇ ਤਾਂ ਮੇਰੇ ਬਾਲ ਤੱਕ ਵੀ ਇਦਾਂ ਸਾਰੇ ਥੱਲੇ ਲਿਆ ਸੀ ਸਾਡੇ ਨਾਲ ਮੇਰੀ ਸਿਸਟਰ ਸੀ ਉਹਦਾ 2 ਸਾਲ ਦਾ ਬੇਟਾ ਸੀਗਾ ਤੇ ਇੱਕ ਮੇਰੀ ਮਾਸੀ ਜੀ ਦਾ ਮੁੰਡਾ ਸੀਗਾ ਉਹ ਸੀਗਾ 10 ਸਾਲਾਂ ਦਾ ਬੇਟਾ ਤੇ ਇੱਕ ਮੇਰੀ ਮਾਸੂ ਜੀ ਦਾ ਬੇਟਾ ਸੀਗਾ ਉਹ ਸੀਗਾ 14 ਸਾਲਾਂ ਦਾ ਬੇਟਾ ਮੈਡਮ ਇਹ ਲੜਾਈ ਕਿਸ ਕਾਰਨ ਹੋਈ ਹੈ ਸਰ ਇੱਕ ਪਾਰਕਿੰਗ ਕਾਰ ਆਣ ਉਸ ਬੰਦੇ ਨੇ ਲੜਾਈ ਕੀਤੀ ਗੱਡੀ ਚੋਂ ਬਾਹਰ ਆਣ ਕੇ ਸਰਦਾਰ ਸੀਗਾ ਅਕਸਰ ਨੂੰ ਤੂੰ ਸਿਆਣਾ ਤੂੰ ਦੇਖ ਤਾਂ ਸੀ ਤੂੰ ਕਿਸੇ ਕੁੜੀ ਵਿਚਾਰੀ ਤੇ ਹਨਾ ਉਹਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ ਤੇ ਉਹ ਸਰ ਮੇਰੇ ਮੈਂ ਫਿਰ ਸਰ ਆਪ ਨੂੰ ਬਚਾਉਣ ਦੀ ਨੂੰ ਮੈਂ ਉਹਦੇ ਛੱਗਾ ਜ਼ਰੂਰ ਪਾੜਿਆ ਸਰ ਕਿਉਂਕਿ ਉਹ ਮੇਰੇ ਕੱਪੜੇ ਪਾੜਨ ਡਿਆ ਸੀਗਾ ਮੈਂ ਤਾਂ ਆਪਣੀ ਇੱਜ਼ਤ ਬਚਾਉਣੀ ਸੀ ਮੇਰਾ ਇੱਕ ਹੀ ਬਟਨ ਰਹਿ ਗਿਆ ਸਰ ਸਰ ਮੈਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੀ ਆ ਮੇਰੀ ਉਹਨੇ ਇੱਜ਼ਤ ਨੂੰ ਹੱਥ ਪਾਇਆ ਆ ਕੀ ਮਾਮਲਾ ਕੀ ਸੇ ਮੇਰੇ ਕੋਲ ਦੋ ਕੇਸ ਆਏ ਐ ਅਲਰਜੀਡ ਹਿਸਟਰੀ ਆਫ ਅਸੌਲਟ ਦੇ ਨਾਲ ਆ ਥਾਣਾ ਸਦਰ ਪੈਂਦਾ ਐ ਇਹਨਾਂ ਨੂੰ ਤੇ ਪਰਚਾ ਕੱਢ ਦਿੱਤਾ ਗਿਆ ਤੇ ਹੈਂਡਓਵਰ ਕਰ ਦਿੱਤਾ ਗਿਆ